ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
ਅੱਜ ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਹੋਣੀ ਹੈ ਤੇ ਉਸ ਤੋਂ ਪਹਿਲਾਂ ਪਤਨੀ ਗਨਾਈਫ ਕੌਰ ਪਹੁੰਚ ਚੁੱਕੇ ਨੇ ਆਪਣੇ ਪਤੀ ਨੂੰ ਰਿਸੀਵ ਕਰਨ ਲਈ। ਬਿਕਰਮ ਸਿੰਘ ਮਜੀਠੀਆ ਦੇ ਬਾਹਰ ਆਉਣ ਤੋਂ ਪਹਿਲਾਂ ਗਨਾਈਫ ਕੌਰ ਨੇ ਕੀ ਕੁਝ ਕਿਹਾ ਹੈ, ਜ਼ਰਾ ਤੁਸੀਂ ਵੀ ਸੁਣ ਲਵੋ।
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ, ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਕੋਰਟ, ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਅੱਜ ਸੱਚ ਦੀ ਜਿੱਤ ਹੋਈ ਹੈ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੇ ਦਾ?
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ ਪੰਜ ਸੌ ਚਾਲੀ ਕਰੋੜ ਵਾਪਸ ਕਰੋ। ਜਿਹੜੇ ਤੁਸੀਂ ਕਿਹਾ ਸੀ ਨਾ ਅਸੀਂ ਸਾਡੇ ਪੰਜ ਸੌ ਚਾਲੀ ਕਰੋੜ ਨੇ, ਹਜ਼ਾਰ ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ, ਵਾਪਸ ਕਰੋ।
ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਵੀ ਅੱਜ ਸੀਐਮ ਦੇ ਦੁਆਰਾ
ਡਿਸਮਿਸ ਹੋ ਗਈ, ਕਹਿੰਦੇ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ। ਉਹ ਉਹ
ਇਹ ਸ਼ੋਭਦਾ ਹੈ, ਸ਼ੋਭਦੀ ਹੈ ਗੱਲ? ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.
ਅੱਜ ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਹੋਣੀ ਹੈ ਤੇ ਉਸ ਤੋਂ ਪਹਿਲਾਂ ਪਤਨੀ ਗਨਾਈਫ ਕੌਰ ਪਹੁੰਚ ਚੁੱਕੇ ਨੇ ਆਪਣੇ ਪਤੀ ਨੂੰ ਰਿਸੀਵ ਕਰਨ ਲਈ। ਬਿਕਰਮ ਸਿੰਘ ਮਜੀਠੀਆ ਦੇ ਬਾਹਰ ਆਉਣ ਤੋਂ ਪਹਿਲਾਂ ਗਨਾਈਫ ਕੌਰ ਨੇ ਕੀ ਕੁਝ ਕਿਹਾ ਹੈ, ਜ਼ਰਾ ਤੁਸੀਂ ਵੀ ਸੁਣ ਲਵੋ।
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ, ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਕੋਰਟ, ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਅੱਜ ਸੱਚ ਦੀ ਜਿੱਤ ਹੋਈ ਹੈ।
ਦੋਨੋਂ ਗੱਲਾਂ ਡਿਸਮਿਸ ਹੋ ਗਈਆਂ।
ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੇ ਦਾ?
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ ਪੰਜ ਸੌ ਚਾਲੀ ਕਰੋੜ ਵਾਪਸ ਕਰੋ। ਜਿਹੜੇ ਤੁਸੀਂ ਕਿਹਾ ਸੀ ਨਾ ਅਸੀਂ ਸਾਡੇ ਪੰਜ ਸੌ ਚਾਲੀ ਕਰੋੜ ਨੇ, ਹਜ਼ਾਰ ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ, ਵਾਪਸ ਕਰੋ।
ਮੈਮ, ਬਾਬਾ ਢਿੱਲੋਂ ਜੀ ਦੀ
ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ, ਡਿਸਮਿਸ ਹੋ ਗਈ, ਕਹਿੰਦੇ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ।
ਵੀ ਅੱਜ ਸੀਐਮ ਦੇ ਦੁਆਰਾ
ਉਹ ਉਹ
ਇਹ ਸ਼ੋਭਦਾ ਹੈ, ਸ਼ੋਭਦੀ ਹੈ ਗੱਲ? ਤੁਸੀਂ ਕਿਹੜੀ ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.
ਅੱਜ ਬਿਕਰਮ ਸਿੰਘ ਮਜੀਠੀਆ ਦੀ ਰਿਹਾਈ ਹੋਣੀ ਹੈ ਤੇ ਉਸ ਤੋਂ ਪਹਿਲਾਂ ਪਤਨੀ ਗਨਾਈਫ ਕੌਰ ਪਹੁੰਚ ਚੁੱਕੇ ਨੇ ਆਪਣੇ ਪਤੀ ਨੂੰ ਰਿਸੀਵ ਕਰਨ ਲਈ। ਬਿਕਰਮ ਸਿੰਘ ਮਜੀਠੀਆ ਦੇ ਬਾਹਰ ਆਉਣ ਤੋਂ ਪਹਿਲਾਂ ਗਨਾਈਫ ਕੌਰ ਨੇ ਕੀ ਕੁਝ ਕਿਹਾ ਹੈ, ਜ਼ਰਾ ਤੁਸੀਂ ਵੀ ਸੁਣ ਲਵੋ।
ਇਹ ਸਰਕਾਰ ਭੁੱਲ ਗਈ ਸੀਗੀ ਕਿ ਉੱਪਰ ਇੱਕ ਰੱਬ ਹੈ, ਉਸ ਰੱਬ ਦਾ ਬਹੁਤ ਬਹੁਤ ਧੰਨਵਾਦ ਤੇ ਕੋਰਟ, ਸੁਪਰੀਮ ਕੋਰਟ ਦਾ ਬਹੁਤ ਬਹੁਤ ਧੰਨਵਾਦ। ਅੱਜ ਸੱਚ ਦੀ ਜਿੱਤ ਹੋਈ ਹੈ।
ਦੋਨੋਂ ਗੱਲਾਂ ਡਿਸਮਿਸ ਹੋ ਗਈਆਂ।
ਅ, ਕਿਸ ਤਰ੍ਹਾਂ ਦੇਖਦੇ ਹੋ, ਵੱਡੇ ਵੱਡੇ ਦਾਅਵੇ ਕਰ ਰਹੀ ਸੀ ਸਰਕਾਰ ਵੀ ਜੇਲ੍ਹ 'ਚ ਰਹਿਣਗੇ ਮਜੀਠੇ ਦਾ?
ਮੈਂ ਤਾਂ ਇਹ ਕਹਿੰਦੀ ਹਾਂ, ਹੁਣ ਮੇਰੇ ਪੰਜ ਸੌ ਚਾਲੀ ਕਰੋੜ ਵਾਪਸ ਕਰੋ ਜਿਹੜੇ ਤੁਸੀਂ ਕਿਹਾ ਸੀ ਨਾ ਅਸੀਂ ਸਾਡੇ ਪੰਜ ਸੌ ਚਾਲੀ ਕਰੋੜ ਨੇ, ਹਜ਼ਾਰ ਏਕੜ ਜ਼ਮੀਨ ਹੈ, ਉਹ ਹੁਣ ਦਿਖਾਓ ਸਾਨੂੰ,
ਉਹਨਾਂ ਨੇ
ਮੈਮ, ਬਾਬਾ ਢਿੱਲੋਂ ਜੀ ਦੀ
ਵਾਪਸ ਕਰੋ।
ਕਿ ਪੰਜਾਬ ਨਹੀਂ ਵੜਨਾ ਚਾਹੀਦਾ ਮਜੀਠਾ।
ਵੀ ਅੱਜ ਸੀਐਮ ਦੇ ਦੁਆਰਾ
ਉਹ ਡਿਸਮਿਸ ਹੋ ਗਈ, ਕਹਿੰਦੇ ਮੁੱਛਾਂ ਨੂੰ ਤਾਂ ਨਹੀਂ ਦੇਣਾ ਚਾਹੀਦਾ। ਉਹ ਹੈ- ਉਹ
ਇਹ ਸ਼ੋਭਦਾ ਹੈ, ਸ਼ੋਭਦੀ ਹੈ ਗੱਲ?
ਲੀਡਰ ਹੁਣ
ਤੁਸੀਂ ਕਿਹੜੀ ਕੁਰਸ- ਕੁਰਸੀ ਤੇ ਬੈਠੇ ਹੋ? ਇਹ ਗੱਲ ਸ਼ੋਭਦੀ ਹੈ ਉਹਨਾਂ ਨੂੰ?
ਤੇ ਅੱਜ ਵੀ ਵਰਕਰਾਂ ਨੂੰ ਪਿੱਛੇ ਰੋਕਿਆ ਗਿਆ ਜੀ।
ਜਿੰਨਾ ਧੱਕਾ ਕਰਨਾ ਸੀ ਇਹਨਾਂ ਨੇ ਕਰ ਲਿਆ, ਜਿੱਤ ਸੱਚ ਦੀ ਹੋਈ ਹੈ।
Thank you.